ਸਤਿ ਸ਼੍ਰੀ ਅਕਾਲ। ਬਹੁਤ ਬਾਈ ਇਹ ਗੱਲ ਕਹਿੰਦੇ ਨੇ ਵੀ ਬਾਈ ਜੇ ਅਸੀਂ ਹਰਿਆਣੇ 'ਚ ਮੰਨ ਲਓ ਮੱਝ ਲਿਆਉਂਦੇ ਹਾਂ ਕੋਈ ਅਠਾਰਾਂ ਵੀਹ ਕਿੱਲੋ ਵਾਲੀ, ਤਾਂ ਸਾਡੇ ਕੋਲੇ ਆ ਕੇ ਉਹ ਦੁੱਧ ਨਹੀਂ ਕੱਢਦੀ। ਤਾਂ ਉਹ ਕੰਮ ਬਾਈ ਹਰ ਇੱਕ ਬੰਦੇ ਲਵੇ ਹੁੰਦਾ ਹੈ, ਸਾਡੇ ਲਵੇ ਵੀ ਹੁੰਦਾ। ਹੁਣ ਆਪਾਂ ਨੇ ਆਹ ਮੱਝ ਲਿਆਤੀ ਹੈ ਇੱਕ, ਬਾਕੀ ਤਾਂ ਵਿਕ ਗਈਆਂ, ਇੱਕ ਆਹ ਮੱਝ ਆਪਾਂ ਹਜੇ ਰੱਖ ਰੱਖੀ ਹੈ। ਇਹ ਮੱਝ ਹੈ, ਇਹ ਬਾਈ ਪਰਸੋਂ ਦੀ ਆਈ ਹੈ, ਇਹਨੇ ਪਰਸੋਂ ਦਾ ਜੀ ਨਹੀਂ ਲਾਇਆ, ਓਪਰਾ ਕਰ ਗਈ ਕਿਉਂ ਉੱਥੇ ਖੁੱਲੇ ਰਹਿੰਦੇ ਆਹ ਸੰਨੀ ਆਈ ਪਈ ਹੈ। ਹੁਣ ਜੇ ਇਹ ਕੁਛ ਬਾਈ ਖਾਊਗੀ ਨਹੀਂ ਤਾਂ ਇਹ ਦੁੱਧ ਕਿਵੇਂ ਵਧੂਗੀ, ਤੁਸੀਂ ਆਪ ਸੋਚ ਕੇ ਦੇਖੋ। ਜੇ ਉਹਨੇ ਕੁਛ ਖਾਣਾ ਤਾਂ ਇਹਨੇ ਦੁੱਧ ਵਧਣਾ। ਤੇ ਹੁਣ ਇਹ ਅਠਾਰਾਂ ਕਿਲੋ ਦੁੱਧ ਕੰਡੇ ਲਾ ਕੇ ਲਿਆਏ ਤੇ ਅਸੀਂ, ਤੇ ਉਰੇ ਆ ਕੇ ਹੁਣ ਇਹ ਪੰਦਰਾਂ ਤੇ ਆ ਗਈ। ਕੱਲ੍ਹ ਨੂੰ ਬਾਈ ਇਹ ਬਾਰਾਂ ਤੇ ਆਊਗੀ, ਚੌਥੇ ਨੂੰ ਦਸ ਤੇ ਆਊਗੀ ਜੇ ਇਹਨੇ ਨਾ ਖਾਧਾ। ਹੁਣ ਸਵੇਰੇ ਤਾਂ ਇਹਨੂੰ ਆਣ ਸਾਰ ਆਪਾਂ ਨੇ ਕੀ ਕਰਿਆ ਹੈ, ਆ ਬਰੋਟੋਨ ਹੈ ਲੀਵਰ ਟੋਨਿਕ, ਡੇਢ ਸੌ ਗ੍ਰਾਮ ਤਾਂ ਸਵੇਰੇ ਇਹ ਦਿੱਤੀ, ਤਾਂ ਉਹਦੇ ਨਾਲ ਹਜੇ ਇਹਨੂੰ ਕੋਈ ਫਰਕ ਨਹੀਂ ਪਿਆ, ਕੋਈ ਭੁੱਖ ਭੱਖ ਲੱਗੀ ਨਹੀਂ, ਨਹੀਂ ਖਾਣ ਲੱਗੀ। ਤਾਂ ਹੁਣ ਇੱਕ ਆਹ ਪੰਦਰਾਂ ਐਮ ਐਲ ਰੁਮਰਿਕ ਦਾ ਟੀਕਾ ਆਉਂਦਾ ਭੁੱਖ ਵਾਸਤੇ ਤੇ ਸਟ੍ਰੈਸ ਵਾਸਤੇ, ਵੀ ਪਸ਼ੂ ਕਈ ਵਾਰੀ ਓਪਰਾ ਕਰ ਜਾਂਦਾ ਜਾਂ ਸਟ੍ਰੈਸ 'ਚ ਰਹਿੰਦਾ ਜਾਂ ਭੁੱਖ ਨਹੀਂ ਲੱਗਦੀ, ਤਾਂ ਪੰਦਰਾਂ ਐਮ ਐਲ ਇਹ ਲੱਗੂਗਾ। ਤਾਂ ਇਹ ਸਵੇਰ ਤੱਕ ਕੱਖ ਦਾਣਾ ਮੰਨ ਲਓ ਸੰਨੀ ਚੱਕਣ ਲੱਗੂਗੀ। ਜਦੋਂ ਇਹ ਖਾਣ ਲੱਗੀ ਤਾਂ ਇਹਨੇ ਮੈਂਸ ਨੇ ਐਟੋਮੈਟਿਕ ਅਠਾਰਾਂ ਕਿਲੋ ਦੁੱਧ ਤੇ ਆਏ ਜਾਣਾ, ਸਤਾਰਾਂ ਅਠਾਰਾਂ ਤੇ, ਜਿੰਨਾ ਇਹਦਾ ਨੈਚੁਰਲੀ ਦੁੱਧ ਹੈਗਾ ਉਨੇ ਦੁੱਧ ਤੇ ਆਊਗੀ। ਕਿਉਂ ਬਾਈ ਜੇ ਮੱਝ ਖਾਊਗੀ ਤਾਂ ਹੀ ਦੁੱਧ ਦਊਗੀ। ਹੁਣ ਆ ਕੇ ਇਹਨੇ ਘਟਾਤਾ, ਉਧਰੋਂ ਆਪਾਂ ਦਾਣਾ ਦੂਣਾ ਡੇਗੀ ਜਾਂਦੇ ਹਾਂ, ਮਾੜਾ ਮੋਟਾ ਖਾਂਦੀ ਆ, ਮੂੰਹ ਮਾਰਦੀ ਆ, ਪਰੇ ਹੋ ਜਾਂਦੀ ਆ। ਇੰਨੇ ਆਪਣੇ ਬੰਦੇ ਲਾ ਲੈਂਦੇ ਨੇ ਜੀ ਵੀ ਯਾਰ ਇਹ ਤਾਂ ਖਾਂਦੀ ਨਹੀਂ ਕੁਛ, ਕੀ ਕਰੀਏ। ਇਹ ਮੱਝਾਂ ਨਾਲ ਡੰਗਰਾਂ ਨਾਲ ਡੰਗਰ ਹੋ ਕੇ ਫਿਰ ਬਾਈ ਇਹਨਾਂ ਤੋਂ ਦੁੱਧ ਲੈਣਾ ਪੈਂਦਾ। ਹੁਣ ਮੈਨੂੰ ਬਹੁਤ ਬਾਈ ਵਿੱਚ ਕਹਿ ਦਿੰਦੇ ਨੇ ਵੀ ਬਾਈ ਜਦੋਂ ਅਠਾਰਾਂ ਨਿਕਲੂਗਾ ਉਦੋਂ ਪਤਾ ਲੱਗੂਗਾ। ਮੱਝ ਇੱਕ ਵਾਰੀ ਆਪਣੇ ਕਿੱਲੇ 'ਤੇ ਐਂ ਪਤਾ ਲੱਗ ਜੇ ਵੀ ਇਹ ਵੀਹ ਕਿੱਲੋ ਵਾਲੀ ਹੈ, ਜੇ ਵੀਹ ਕਿੱਲੋ ਨਾ ਕਢਾਇਆ ਤਾਂ ਜੱਟ ਦਾ ਪੁੱਤ ਨਹੀਂ। ਇਹ ਵੀ ਆਪਣਾ ਅਸੂਲ ਹੈ ਅਤੇ ਤਜਰਬਾ ਹੈ ਵੀ ਮੱਝ ਥੱਲੇ ਦੁੱਧ ਹੋਣਾ ਚਾਹੀਦਾ, ਕਢਾਉਣਾ ਸਾਡੀ ਜ਼ਿੰਮੇਵਾਰੀ ਹੈ। ਕੋਈ ਬੇਤੁਕੀਆਂ ਚੀਜ਼ਾਂ ਨਹੀਂ ਲਾਉਂਦੇ, ਇੱਕ ਢੰਗ ਨਾਲ ਮੈਂਸ ਨੂੰ ਚਲਾਵਾਂਗੇ। ਹੁਣ ਇਹ ਗੱਡੀ ਚੜ੍ਹਨ ਕਰਕੇ ਬਾਈ ਪਸ਼ੂ ਜਦੋਂ ਝਟਕੇ ਵੱਜਦੇ ਨੇ, ਉਹੀ ਬੰਦਿਆਂ ਵਾਲਾ ਕੰਮ ਹੈ। ਪਸ਼ੂ ਕਈ ਵਾਰੀ ਸਟ੍ਰੈਸ 'ਚ ਆ ਜਾਂਦਾ, ਓਪਰੀ ਜਗ੍ਹਾ ਕਰਕੇ ਨਵੀਂ ਥਾਂ 'ਤੇ ਜੀ ਲਾਉਣਾ, ਉੱਥੇ ਤਾਂ ਹੁਣ ਸਾਰਾ ਸਾਰਾ ਦਿਨ ਟੋਭਿਆਂ 'ਚ ਰਹਿੰਦੀਆਂ ਨੇ, ਆਪਣੇ ਇੱਕ ਕਿੱਲਿਆਂ 'ਤੇ ਆ ਕੇ ਖੜ੍ਹ ਜਾਂਦੀਆਂ ਨੇ। ਜਦੋਂ ਕੋਈ ਤਾਜ਼ਾ ਜਾਂ ਬਾਖੜ ਕੋਈ ਵੀ ਪਸ਼ੂ ਤੁਹਾਡੇ ਲਵੇ ਆਉਂਦਾ, ਉਹਨੂੰ ਪਹਿਲਾਂ ਤਾਂ ਆਉਣ ਸਾਰ ਜੈਲ ਪਿਆਓ ਅਤੇ ਨਾਲ ਉਹਨੂੰ ਸੌ ਗ੍ਰਾਮ ਬਰੋਟੋਨ ਚਲਾਓ ਅਤੇ ਸ਼ਾਮ ਨੂੰ ਉਹਨੂੰ ਅੱਧਾ ਪਊਆ ਸ਼ਰਾਬ ਦਾ ਪਿਆਓ ਵੀ ਜੀਜੂ ਧਰ ਜੇ, ਚੱਲ ਜੀਜੂ ਲਾ ਜੇ। ਅਤੇ ਜੇ ਫਿਰ ਵੀ ਨਹੀਂ ਖਾਂਦੀ ਤਾਂ ਇੱਕ ਰੁਮਰਿਕ ਦਾ ਪੰਦਰਾਂ ਐਮ ਐਲ ਟੀਕਾ ਲਾਓ। ਉਸ ਤੋਂ ਬਾਅਦ ਉਹਨੂੰ ਮਤਲਬ ਦਾਣੇ ਦੀ ਸੰਨੀ ਰਲਾਓ, ਭੁੱਖੀ ਰੱਖੋ, ਕੱਖਾਂ ਕੁੱਖਾਂ ਦੇ ਮਾੜਾ ਮੋਟਾ ਪਾ ਕੇ ਦੇਖ ਲਓ ਜੇ ਖਾਂਦੀ ਹੈ, ਨਹੀਂ ਸੰਨੀ ਰੱਖੋ। ਐਟੋਮੈਟਿਕ ਦੋ ਚਾਰ ਦਿਨਾਂ ਬਾਅਦ ਆਪੇ ਜਦੋਂ ਖਾਣ ਲੱਗ ਗਈ ਆਪਦੇ ਆਪ ਦੁੱਧ 'ਤੇ ਆ ਜੂਗੀ। ਅਤੇ ਮੂਹਰੇ ਰੱਖੋ ਪਾਣੀ, ਮੈਂਸ ਨੇ ਦੁੱਧ ਆਪਦੇ ਆਪੇ ਦੇਣਾ ਬਾਈ ਜਦੋਂ ਉਹਦਾ ਜੀਅ ਲੱਗ ਗਿਆ। ਸਾਰਿਆਂ ਨਾਲੋਂ ਵੱਡੀ ਗੱਲ ਮਾਹੌਲ 'ਤੇ ਜੀਅ ਲੱਗਣ 'ਤੇ ਹੈ, ਜਦੋਂ ਤੱਕ ਜੀਅ ਨਹੀਂ ਲੱਗਦਾ ਡੰਗਰ ਨਹੀਂ ਦੁੱਧ ਓਨਾ ਕੱਢਦਾ। ਹੁਣ ਆਹ ਦੇਖ ਲਓ ਐਂ ਖੜ੍ਹੀ ਹੈ।
ਹੁਣ ਇਹ ਕੀ ਕਰੂਗੀ ਬਾਈ? ਟਰੱਕ ਜਿੱਡੀ ਮੈਂਸ ਹੈ ਭੈਣ ਚੋਦ ਦੀ ਐਡੀ ਵੱਡੀ। ਹੁਣ ਇਹ ਜਦੋਂ ਖਾ ਹੀ ਨਹੀਂ ਰਹੀ ਤਾਂ ਇਹਨੇ ਦੁੱਧ ਕੀ ਦੇਣਾ? ਹੁਣ ਇਹਨਾਂ ਨੇ ਖੁਰਲੀਆਂ ਸਾਫ਼ ਕਰਤੀਆਂ ਤੇ ਆਹ ਚੱਕਰ ਹੈ। ਹੁਣ ਜੇ ਮੱਝ ਜੀ ਲਾਊਗੀ ਤਾਂ ਦੁੱਧ ਕੱਢੂਗੀ ਬਾਈ। ਹੁਣ ਇਹਦੇ ਨਾਲ ਦੀ ਦੂਜੀ ਤੇ ਉਹ ਬਾਗੀ, ਉਹ ਆਣਸਰ ਲੱਗੀ ਦੀ ਖਾਣ। ਹੁਣ ਅੱਜ ਇਹਦੇ ਕੱਲ੍ਹ ਇਹਦੇ ਲਵੋਂ ਦੂਜੀਆਂ ਤਿੰਨ ਚਾਰ ਮੈਸਾਂ ਖੁੱਲ੍ਹ ਖੁੱਲ੍ਹ ਬਾਗੀਆਂ, ਕਿਉਂ ਇਕੱਠੀਆਂ ਆਈਆਂ ਤੀਆਂ ਤੇ ਇਕੱਠੀਆਂ ਚੋਂ ਤਿੰਨ ਚਾਰ ਬਾਗੀਆਂ, ਇਕੱਲੀ ਰਹਿ ਗਈ। ਹੁਣ ਇਹਨੂੰ ਉਹੋ ਜਿਹਾ ਮਾਹੌਲ ਹੀ ਨਹੀਂ ਮਿਲ ਰਿਹਾ, ਦੂਜੀਆਂ ਨਾਲ ਇਹਦੀ ਬਣ ਨਹੀਂ ਰਹੀ, ਟੱਕਰਾਂ ਮਾਰਦੀ ਹੈ ਤੇ ਉਹਦੇ ਕਰਕੇ ਪਸ਼ੂ ਆਪਣਾ ਦੁੱਧ ਤੋੜ ਜਾਂਦਾ। ਜੀ ਤਾਰਨ ਵਾਲਾ ਮੈਟਰ ਨਹੀਂ। ਤੁਸੀਂ ਬਰੋਟੋਨ ਜ਼ਰੂਰ ਡੇਗੋ, ਜੈਲਾਂ ਜ਼ਰੂਰ ਡੇਗੋ, ਗੁੜ ਗੜ ਪਾਓ, ਸਰ੍ਹੋਂ ਦਾ ਤੇਲ ਜਿਹੜੀ ਮਹੀਨੇ ਤੋਂ ਸੂਈ ਹੋਈ ਟੱਪ ਗਈ ਉਹਨੂੰ ਡੇਢ ਸੌ ਗ੍ਰਾਮ ਸਰ੍ਹੋਂ ਦਾ ਤੇਲ ਜ਼ਰੂਰ ਚੋਕਰ 'ਚ ਰਲਾ ਕੇ ਦਿਆ ਕਰੋ, ਕਿਉਂਕਿ ਹਰਿਆਣੇ ਦੀ ਮੈਂਸ ਸਰ੍ਹੋਂ ਦੇ ਤੇਲ 'ਤੇ ਬਹੁਤ ਜ਼ਿਆਦਾ ਲੱਗੀ ਹੁੰਦੀ ਹੈ। ਇਸ ਕਰਕੇ ਇਹ ਥੋੜ੍ਹਾ ਜਿਹਾ ਆਪਾਂ ਨੂੰ ਖਿਆਲ ਕਰਨ ਦੀ ਅਤੇ ਵਿੱਚ ਗੌਰ ਕਰਨ ਦੀ ਲੋੜ ਹੈ ਜੇ ਮੱਝਾਂ ਤੋਂ ਦੁੱਧ ਲੈਣਾ। ਇਕੱਲਾ ਨਿਰਾ ਪੂਰਾ ਅਗਲੇ ਦੇ ਕਹਿਣ ਨਾਲ ਦੁੱਧ ਨਹੀਂ ਪੂਰਾ ਹੁੰਦਾ, ਅਗਲੇ ਦੇ ਕਰਨ ਨਾਲ ਦੁੱਧ ਨਹੀਂ ਪੂਰਾ ਹੁੰਦਾ, ਆਪਾਂ ਨੂੰ ਬਾਈ ਖੇਚਲਾਂ ਕਰਨੀ ਪਊਗੀ। ਹੁਣ ਮੇਰੇ ਕੋਲੇ ਅਠਾਰਾਂ ਤੋਂ ਪੰਦਰਾਂ ਸੋਲਾਂ 'ਤੇ ਰਹਿ ਗਈ, ਪੰਦਰਾਂ 'ਤੇ, ਸਾਢੇ ਪੰਦਰਾਂ 'ਤੇ ਇੱਥੇ। ਹੁਣ ਮੈਨੂੰ ਵੀ ਇਸ ਚੀਜ਼ ਤੋਂ ਡਰ ਲੱਗਦਾ ਵੀ ਅੱਗੇ ਜੇ ਕਿਸੇ ਦੇ ਮੈਂ ਪੰਦਰਾਂ ਕਹਿ ਕੇ ਭੇਜੂਆਂ, ਗੱਡੀ 'ਚ ਜਾਂਦੇ ਜਾਂਦੇ ਇਹਨੇ ਫਿਰ ਦੁੱਧ ਘਟਾਉਣਾ, ਅੱਗੇ ਅਗਲੇ ਤੋਂ ਪਤਾ ਨਹੀਂ ਉਹੋ ਜਿਹੀ ਸਾਂਭ ਹੋਊਗੀ ਕਿ ਨਾ ਹੋਊਗੀ। ਹੁਣ ਮੈਂ ਇਹਨੂੰ ਦੋ ਦਿਨ ਸੈੱਟ ਕਰਕੇ ਵੇਚੂੰ, ਪਹਿਲਾਂ ਨਹੀਂ ਵੇਚਦਾ। ਜਦੋਂ ਐਨ ਜੀਜੂ ਲਾ ਗਈ, ਅਗਲੇ ਨੂੰ ਸਾਰਾ ਕੁਝ ਦੱਸ ਕੇ ਵੀ ਇਹਨੂੰ ਆਹ ਆਹ ਕਰੀ ਤਾਂ ਜਾ ਕੇ। ਜੇ ਹੁਣ ਉਹ ਪਹਿਲਾਂ ਮੇਰੇ ਲਵੇ ਬਾਖੜ ਮੈਂਸ ਤੀ, ਅੱਧਾ ਕਿੱਲੋ ਦੁੱਧ ਰਹਿ ਗਿਆ ਤੀ ਬਾਈ, ਇੰਨੀ ਸਟ੍ਰੈਸ 'ਚ ਆ ਗਈ ਤੀ ਉਹ ਆ ਕੇ, ਬੀ ਪੀ ਲੋ ਹੋ ਗਿਆ, ਜੀ ਨਹੀਂ ਲਾਇਆ ਤੇ ਜਮੀ ਅੱਧਾ ਕਿੱਲੋ ਦੁੱਧ ਰਹਿ ਗਿਆ। ਫਿਰ ਉਹਨੂੰ ਜੈਲਾਂ ਪਈਆਂ, ਰੋਮਰਿਕ ਦਾ ਟੀਕਾ ਲਾਇਆ, ਬਰੋਟੋਨ ਪਿਆਈ, ਉਹੀ ਮੈਂਸ ਅੱਜ ਦਸ ਕਿੱਲੋ ਦੁੱਧ 'ਤੇ ਆ ਗਈ। ਪੰਜ ਸੱਤ ਦਿਨ ਲੱਗ ਗਏ, ਆ ਜਾਂਦਾ ਡੰਗਰ। ਥੋੜ੍ਹਾ ਜਿਹਾ ਸਾਂਭ ਸੰਭਾਈ ਤੇ ਗੌਰ ਰੱਖਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਬਾਈ ਉਹ। ਸਤਿ ਸ਼੍ਰੀ ਅਕਾਲ ਬਾਈ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਨਵੇਂ ਮੁੰਡੇ, ਕਿਉਂਕਿ ਡੰਗਰ ਬਹੁਤ ਖਰਾਬ ਕਰ ਲੈਂਦੇ ਨੇ, ਮਹਿੰਗਾ ਧਨ ਆਇਆ ਹੁੰਦਾ, ਪੈਸੇ ਬਹੁਤ ਲੱਗੇ ਹੁੰਦੇ ਨੇ ਆਪਣੇ ਬਾਈਆਂ ਦੇ, ਅਤੇ ਉਹਨਾਂ ਨੂੰ ਇਸ ਚੀਜ਼ ਨੌਲੇਜ ਦੀ ਬਹੁਤ ਜ਼ਰੂਰਤ ਲੋੜ ਹੈ, ਕਿਉਂਕਿ ਮੈਂ ਬਹੁਤ ਬਾਈਆਂ ਦੇ ਇਹ ਮਸਲੇ ਠੀਕ ਕਰ ਚੁੱਕਿਆ। ਸਤਿ ਸ਼੍ਰੀ ਅਕਾਲ ਬਾਈ।